ਮੇਰੀ ਟੌਹੜਾ ਸਾਹਿਬ ਨਾਲ ਅਕਸਰ ਗੱਲ ਹੋਇਆ ਕਰਦੀ ਸੀ, ਜਦੋਂ ਉਹਨਾਂ ਨੇ ਕਹਿਣਾ, ਮੈਂ ਕਹਿਣਾ ਵੀ ਗੁਰਦੁਆਰਿਆਂ ਦੀਆਂ ਜ਼ਮੀਨਾਂ ਦੇ ਠੇਕੇ ਬੜੇ ਥੋੜ੍ਹੇ ਆ।
ਜੀ।
ਅਤੇ ਉਹਨਾਂ ਨੇ ਮੈਨੂੰ ਕਹਿਣਾ ਅਕਾਲੀਆਂ ਨੇ ਦੱਬੀਆਂ, ਨਾ ਅਸੀਂ ਛੁਡਾ ਸਕਦੇ ਹਾਂ ਅਤੇ ਨਾ। ਮੈਂ ਕਿਹਾ ਤੁਸੀਂ ਲੀਗਲ ਐਕਸ਼ਨ ਕਿਉਂ ਨਹੀਂ ਕਰਦੇ?
ਜੀ।
ਸ਼੍ਰੋਮਣੀ ਕਮੇਟੀ ਕੋਲ ਇੰਨੇ ਵਕੀਲ ਆ, ਪੈਨਲਿਸਟ ਇੰਨੇ ਆ। ਉਹ ਮੈਨੂੰ ਕਹਿੰਦੇ ਵੀ ਅਸੀਂ ਕਰੀਏ ਤਾਂ ਤਾਂ ਵੀ ਇਹ ਮੁਕੱਦਮੇ ਵੀਹ ਵੀਹ ਸਾਲ ਚੱਲਦੇ ਆ ਅਤੇ ਐਗਜ਼ੈਕਟਿਵ ਸਾਲ ਬਾਅਦ ਬਦਲ ਜਾਂਦੀ ਹੈ ਅਤੇ ਇਹ ਬਣਦੀ ਨਹੀਂ ਗੱਲ, ਸਾਡੇ ਹੱਥ ਪੱਲੇ ਕੁਛ ਨਹੀਂ ਪੈਂਦਾ।
ਜੀ। ਹੂੰ। ਜੀ।
ਅਸੀਂ ਗੱਲਾਂ ਕਰਦੇ ਕਰਦੇ, ਮੈਂ ਕਿਹਾ ਤੁਸੀਂ ਕੀ ਸੋਚਦੇ, ਇਹਦਾ ਹੱਲ ਕੀ ਸੋਚਦੇ ਆ?
ਹੂੰ।
ਗੱਲਾਂ ਕਰਦਿਆਂ ਕਰਦਿਆਂ ਗੱਲ ਵਿੱਚੋਂ ਨਿਕਲ ਆਈ। ਮੈਂ ਕਿਹਾ ਜੀ ਵੀ ਪੰਚਾਇਤ ਐਕਟ ਹੈਗਾ, ਪੰਚਾਇਤ ਦੀ ਜ਼ਮੀਨ ਜਿਹੜੀ ਆ ਉਹ ਕੋਈ ਨਾ ਵੇਚ ਸਕਦਾ ਨਾ ਕਾਬਜ਼ ਹੋ ਸਕਦਾ, ਅਤੇ ਜੇ ਕੋਈ ਹੋ ਜਾਵੇ ਕਾਬਜ਼, ਉਹਨੂੰ ਛਡਾਉਣ ਦੇ ਲਈ ਸਮਰੀ ਪ੍ਰੋਸੀਜਰ ਆ, ਡੀ ਸੀ ਉਹਦਾ ਫੈਸਲਾ ਦੇ ਸਕਦਾ।
ਜੀ। ਜੀ। ਜੀ।
ਡੀ ਸੀ ਦੀ ਜਿਹੜੀ ਹੈਗੀ ਆ ਅਪੀਲ ਉਹ ਕਮਿਸ਼ਨਰ ਦੇ ਹੁੰਦੀ ਆ, ਕਮਿਸ਼ਨਰ ਦੀ ਕਮੀ ਜਿਹੜੀ ਹੈਗੀ ਆ ਅਪੀਲ ਉਹ ਹਾਈ ਕੋਰਟ 'ਚ ਹੋ ਜਾਂਦੀ ਆ ਅਤੇ ਛੇ ਸੱਤਾਂ ਮਹੀਨਿਆਂ 'ਚ ਫੈਸਲਾ ਹੋ ਜਾਂਦਾ।
ਜੀ। ਜੀ।
ਵੀ ਜੇ ਆਪਾਂ ਇਸ ਪਾਸੇ ਤੁਰੀਏ। ਮੈਨੂੰ ਕਹਿੰਦੇ ਜੇ ਤੂੰ ਇਹ ਕੰਮ ਕਰ ਦੇਵੇਂ ਤਾਂ ਬਸ ਇਹ ਬਹੁਤ ਵਧੀਆ ਗੱਲ ਹੈ।
ਬਿਲਕੁਲ।
ਚਲੋ ਮੈਂ ਕੁਛ ਆਪਣੇ ਸਿਆਣੇ ਸੱਜਣ ਜਿਹੜੇ ਮੈਨੂੰ ਵਾਕਫ ਸੀ, ਹਾਈ ਕੋਰਟ ਦੇ ਜੱਜ ਵੀ ਸੀਗੇ, ਕੁਛ ਵਕੀਲ ਆਪਣੇ ਦੋਸਤ ਲਏ ਨਾਲ, ਅਸੀਂ ਇੱਕ ਰਿਲੀਜੀਅਸ ਪ੍ਰੋਪਰਟੀਜ਼ ਬਿੱਲ ਉੱਨੀ ਸੌ ਸਤਾਨਵੇਂ ਡਰਾਫਟ ਕਰ ਲਿਆ।
ਜੀ। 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 ਅੱਛਾ ਜੀ।
ਉਹ ਡਰਾਫਟ ਕਰਕੇ ਮੈਂ ਬਾਦਲ ਸਾਹਿਬ ਕੋਲ ਲੈ ਗਿਆ ਜਦੋਂ ਮੁੱਖ ਮੰਤਰੀ ਬਣੇ।
ਅੱਛਾ, ਇੱਕ ਸਕਿੰਟ ਜੀ, ਫਿਰ ਬਾਦਲ ਸਾਹਿਬ ਦਾ ਰਿਐਕਸ਼ਨ ਕੀ ਸੀ? ਉਹਦੇ ਤਾਂ ਜਥੇਦਾਰ ਪਿੱਛੇ ਪੈ ਗਏ ਹੋਣਗੇ।
ਆ ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਬਾਦਲ ਸਾਹਿਬ ਕੋਲ ਲੈ ਗਿਆ ਤੇ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਵੀ ਜੀ ਸਾਡੀ ਆਹ ਸਮੱਸਿਆ, ਗੁਰਦੁਆਰੇ ਦੀਆਂ ਜ਼ਮੀਨਾਂ ਦੇ ਉੱਤੋਂ ਕੋਈ ਬਹੁਤਾ ਠੇਕਾ ਨਹੀਂ ਆ ਰਿਹਾ।
ਜੀ। ਜੀ। ਜੀ।
ਠੇਕਾ ਇਸ ਕਰਕੇ ਨਹੀਂ ਆ ਰਿਹਾ ਵੀ ਜਿਹੜੇ ਬੰਦੇ ਕਾਬਜ਼ ਆ ਉਹ ਕਬਜ਼ਾ ਨਹੀਂ ਛੱਡਦੇ, ਜਿਹੜੇ ਕਿਰਾਏਦਾਰ ਆ ਉਹ ਨਹੀਂ ਛੱਡਦੇ, ਕੇਸ ਮੁਕੱਦਮੇ ਚੱਲੀ ਜਾਂਦੇ, ਅਸੀਂ ਇਹਨੂੰ ਸਰਲ ਕਰਨਾ ਚਾਹੁੰਦੇ ਹਾਂ।
ਜੀ। ਜੀ।
ਮੈਨੂੰ ਕਹਿੰਦੇ ਕੀ ਤਰੀਕਾ? ਮੈਂ ਉਹਨਾਂ ਨੂੰ ਸਾਰੀ ਗੱਲ ਸਮਝਾ ਦਿੱਤੀ। ਉਸ ਵੇਲੇ ਐਡਵੋਕੇਟ ਜਨਰਲ ਸੀਗੇ ਸਰਦਾਰ ਗੁਰਦਰਸ਼ਨ ਸਿੰਘ ਗਰੇਵਾਲ,
ਜੀ।
ਉਹਨਾਂ ਨੇ ਉਹ ਸਾਰੀ ਫਾਈਲ ਜਿਹੜੀ ਆ ਨਾ ਉਹਨਾਂ ਨੂੰ ਮਾਰਕ ਕਰਤੀ, ਉਹਨਾਂ ਦੇ ਕਮੈਂਟਸ ਲਈ ਮਾਰਕ ਕਰਤੀ।
ਜੀ। ਹਾਂ।
ਮੈਂ ਥੋੜ੍ਹੇ ਦਿਨਾਂ ਬਾਅਦ ਫੇਰ ਚਲੇ ਗਿਆ।
ਜੀ।
ਮੈਂ ਕੋਸ਼ਿਸ਼ ਕੀਤੀ ਗਰੇਵਾਲ ਸਾਹਿਬ ਨੂੰ ਮਿਲਣ ਦੀ, ਉਹ ਮੈਨੂੰ ਮਿਲ ਨਾ ਸਕੇ।
ਜੀ।
ਚਲੋ ਮੈਂ ਬਾਦਲ ਸਾਹਿਬ ਨੂੰ ਮਿਲਿਆ, ਮੈਂ ਕਿਹਾ ਜੀ ਵੀ ਕੀ ਬਣਿਆ ਉਹਦਾ?
ਹੂੰ।
ਕਹਿੰਦੇ ਗੁਰਦਰਸ਼ਨ ਸਿੰਘ ਦਾ ਉਹਦਾ ਕਮੈਂਟ ਆ ਗਿਆ।
ਹੂੰ।
ਅਤੇ ਮੈਂ ਕਿਹਾ ਜੀ ਕੀ ਕਿਹੋ ਜਿਹਾ ਕਮੈਂਟ ਆਏ ਆ, ਕੀ ਗੱਲਬਾਤ ਹੋਈ ਹੈ? ਉਹ ਕਹਿੰਦੇ ਵੀ ਉਹ ਤਾਂ ਕਹਿੰਦੇ ਵੀ ਇੱਦਾਂ ਤਾਂ ਡੀ ਸੀ ਜ਼ਮੀਨਾਂ ਵੇਚ ਜਾਣਗੇ ਸਾਰੀਆਂ।
ਅੱਛਾ ਜੀ।
ਮੈਂ ਮੇਰੇ ਬੜਾ ਮੈਨੂੰ ਦੁੱਖ ਲੱਗਾ। ਮੈਂ ਕਿਹਾ ਜੀ ਡੀ ਸੀ ਕਿਵੇਂ ਵੇਚ ਜਾਣਗੇ?
ਹਾਂਜੀ।
ਜੇ ਡੀ ਸੀ ਪੰਚਾਇਤ ਦੀ ਜ਼ਮੀਨ ਨਹੀਂ ਵੇਚ ਸਕੇ, ਪੈਪਸੂ ਦੇ ਵਿੱਚ ਇਹ ਲਾਅ ਪਹਿਲਾਂ ਹੀ ਲਾਗੂ ਆ, ਅਤੇ ਫਿਰ ਕਿਵੇਂ ਇਹ ਕਿੱਦਾਂ
ਜੀ। ਗੁਰਦੁਆਰਾ ਸਾਹਿਬਾਨ ਦੀਆਂ ਜ਼ਮੀਨਾਂ ਕਿਵੇਂ ਵੇਚ ਦੇਣਗੇ?
ਇਹ ਕਿਵੇਂ ਵੇਚ ਸਕਦੇ ਆ?
ਜੀ।
ਮੈਂ ਕਿਹਾ ਜੀ ਮੇਰੇ ਨਾਲ ਮੀਟਿੰਗ ਕਰਾ ਦਿਓ ਉਹਨਾਂ ਦੀ ਤੁਸੀਂ, ਮੈਂ ਉਹਨਾਂ ਨੂੰ ਸਮਝਾ ਦੇਣਾ ਗੱਲ ਸਾਰੀ।
ਜੀ।
ਉਹ ਕਹਿੰਦੇ ਕੋਈ ਨਹੀਂ, ਮੀਟਿੰਗ ਕਰਾ ਦਿਆਂਗਾ। ਮੈਂ ਬਾਹਰ ਨਿਕਲਿਆ ਤਾਂ ਮੈਨੂੰ ਗੁਰਦਰਸ਼ਨ ਸਿੰਘ ਗਰੇਵਾਲ ਸਾਹਿਬ ਮਿਲ ਪਏ।
ਜੀ।
ਮੈਂ ਉਹਨਾਂ ਨੂੰ ਅੰਦਰ ਲੈ ਗਿਆ। ਅੰਦਰ ਲੈ ਕੇ ਮੈਂ ਕਿਹਾ ਜੀ ਵੀ ਦੱਸੋ ਤੁਹਾਨੂੰ ਇਹਦੇ 'ਤੇ ਕੀ ਸ਼ੱਕ ਹੈ
ਜੀ।
ਅਤੇ ਮੈਂ ਉਹ ਤੁਹਾਡੀ ਨਿਵਰਤੀ ਕਰ ਦਿੰਦਾ। ਜਿਸ ਮਕਸਦ ਲਈ ਅਸੀਂ ਬਣਾਇਆ, ਅਸੀਂ ਕੋਈ ਵਾਹਵਾ ਖੱਟਣ ਲਈ ਨਹੀਂ ਬਣਾਇਆ। ਅਸੀਂ ਤਾਂ ਜੇ ਤੁਸੀਂ ਚਾਹੁੰਦੇ ਇਹਦੇ 'ਚ ਕੋਈ ਹੋਰ ਅਮੈਂਡਮੈਂਟ ਕਰਕੇ ਗੁਰਦੁਆਰੇ ਦੀਆਂ ਜ਼ਮੀਨਾਂ ਬਚਾਈਆਂ ਜਾ ਸਕਦੀਆਂ, ਸਾਨੂੰ ਉਹ ਦੱਸ ਦਿਓ।
ਬਿਲਕੁਲ ਬਿਲਕੁਲ। ਹੂੰ।
ਉਹ ਤਾਂ ਨਾ ਬੋਲੇ ਅਤੇ ਫਿਰ ਮੈਂ ਕਿਹਾ ਜੀ ਵੀ ਜੇ ਡੀਸੀਆਂ ਦੇ ਵੇਚਣ ਦੇ ਉੱਤੇ ਗੱਲ ਹੈਗੀ ਆ ਤਾਂ ਤੁਸੀਂ ਡੀ ਸੀ ਤੋਂ ਰਿਪੋਰਟਾਂ ਮੰਗ ਲਓ।
ਇਹ ਤੁਸੀਂ ਇਹ ਬਾਦਲ ਸਾਹਿਬ ਨੂੰ ਕਿਹਾ?
ਹਾਂਜੀ, ਫਿਰ ਤੁਸੀਂ ਡੀ ਸੀ ਤੋਂ ਰਿਪੋਰਟ ਮੰਗ ਲਓ, ਡੀ ਸੀ ਕੀ ਕਹਿੰਦੇ ਇਹਦੇ ਬਾਰੇ, ਕੀ ਕਮੈਂਟ ਕਰਦੇ ਆ।
ਜੀ। ਜੀ। ਜੀ।
ਉਹਨਾਂ ਨੇ ਕਹਿ ਦਿੱਤਾ ਵੀ ਡੀ ਸੀ ਤੋਂ ਰਿਪੋਰਟਾਂ ਲੈ ਲਓ।
ਜੀ।
ਅਤੇ ਮੈਂ ਗੱਡੀ ਚੱਕੀ, ਇਕੱਲੇ ਇਕੱਲੇ ਡੀ ਸੀ ਨੂੰ ਜਾ ਮਿਲਿਆ, ਸਾਰਿਆਂ ਨੂੰ ਮਿਲਿਆ, ਸਭ ਨੂੰ ਜਾ ਕੇ ਦੱਸਿਆ ਵੀ ਆਹ ਸਾਡੀ ਸਮੱਸਿਆ, ਜੇ ਤੁਸੀਂ ਇਹਦੇ 'ਚ ਕੋਈ ਅਮੈਂਡਮੈਂਟ ਚਾਹੁੰਦੇ ਸਾਨੂੰ ਉਹ ਦੱਸ ਦਿਓ।
ਪੰਜਾਬ ਦੇ ਹਰ ਇੱਕ ਡੀ ਸੀ ਨੂੰ? ਹੂੰ।
ਸਾਡੀ ਕੋਈ ਜਿੱਦ ਨਹੀਂ ਵੀ ਅਸੀਂ ਇਹੀ ਲਾਗੂ ਕਰਾਉਣਾ, ਜੇ ਇਹਦੀ ਕੋਈ ਅਮੈਂਡਮੈਂਟ ਕਰਕੇ ਕਰਨਾ ਤਾਂ ਵੀ ਅਸੀਂ ਤਿਆਰ ਹਾਂ।
ਬਿਲਕੁਲ।
ਉਹਨਾਂ ਸਾਰਿਆਂ ਨੇ ਤਕਰੀਬਨ ਪੋਜ਼ੀਟਿਵ ਸੀ, ਸਾਰਾ ਕੁਛ ਠੀਕ ਹੋ ਗਿਆ। ਚਲੋ ਵਾਹਿਗੁਰੂ ਦੀ ਕਿਰਪਾ ਹੋਈ, ਬਾਦਲ ਸਾਹਿਬ ਨੂੰ ਵੀ ਵਾਹਿਗੁਰੂ ਨੇ ਸੁਮੱਤ ਬਖਸ਼ੀ। ਉਹ ਫਿਰ ਗੁਰਦੁਆਰਾ ਰਿਲੀਜੀਅਸ ਪ੍ਰੋਪਰਟੀਜ਼ ਐਕਟ ਬਣ ਗਿਆ ਉੱਨੀ ਸੌ ਸਤਾਨਵੇਂ 'ਚ,
ਅੱਛਾ ਜੀ।
ਅਸੈਂਬਲੀ 'ਚ ਪਾਸ ਹੋ ਗਿਆ। ਪਾਸ ਹੋਣ
ਅਸੈਂਬਲੀ 'ਚ ਫਿਰ ਉਹ ਸੌਖਾ ਪਾਸ ਹੋ ਗਿਆ ਜਾਂ ਜਿਹੜੇ ਲੋਕਾਂ ਨੇ ਦੱਬੀਆਂ ਵੀਆਂ ਸੀ ਜ਼ਮੀਨਾਂ ਉਹਨਾਂ ਨੇ?
ਨਹੀਂ, ਉਹ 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 ਫਿਰ ਸੌ ਸੌਖਾ ਹੀ ਪਾਸ ਹੋ ਗਿਆ।
ਉਹ ਸੌਖਾ ਪਾਸ ਹੋ ਗਿਆ।
ਪਾਸ ਹੋਣ ਤੋਂ ਬਾਅਦ ਉਹਦੇ 'ਚ ਕੀ ਹੋ ਗਿਆ ਫਿਰ, ਜਿਵੇਂ ਗੁਰਦੁਆਰੇ ਦੀ ਜ਼ਮੀਨ 'ਤੇ ਕੋਈ ਨਜਾਇਜ਼ ਕਬਜ਼ ਹੈ ਅਤੇ ਉਹ ਉਹਦੇ 'ਚ ਫਿਰ ਕੀ ਹੁੰਦਾ ਸੀ ਵੀ ਅਸੀਂ ਡੀ ਸੀ ਦੇ ਦਰਖਾਸਤ ਦੇਣੀ, ਡੀ ਸੀ ਨੇ ਫੈਸਲਾ ਦੇ ਦੇਣਾ ਅਤੇ ਉਹਦੇ ਤੋਂ ਬਾਅਦ ਕਮਿਸ਼ਨਰ ਦੇ ਚਲ ਜਾਣਾ, ਕਮਿਸ਼ਨਰ ਦਾ ਫੈਸਲਾ ਠੀਕ ਹੋ ਗਿਆ, ਕੋਈ ਹਾਈ ਕੋਰਟ ਚਲੇ, ਛੇਆਂ ਕੁ ਮਹੀਨਿਆਂ 'ਚ ਜ਼ਮੀਨਾਂ ਖਾਲੀ ਹੋ ਜਾਣੀਆਂ।
ਜੀ। ਜੀ। ਹਾਈ ਕੋਰਟ ਚਲੇ ਗਏ।
ਬਹੁਤ ਸਾਰੀਆਂ ਜ਼ਮੀਨਾਂ ਇੱਦਾਂ ਖਾਲੀ ਹੋਈਆਂ,
ਲਗਭਗ ਇੱਕ ਸਾਲ ਦੇ ਪ੍ਰੋਸੈਸ 'ਚ ਹੋ ਗਈਆਂ ਸਰ, ਛੇ ਸੱਤ ਮਹੀਨੇ 'ਚ।
ਛੇ ਸੱਤ ਮਹੀਨਿਆਂ 'ਚ ਖਾਲੀ ਹੋ ਜਾਂਦੀਆਂ ਸੀ।
ਠੀਕ ਹੈ ਜੀ।